ਮੇਨਟੇਨ ਕੀਤੀ ਕਿ ਉਦੋਂ ਉਸ ਟਾਈਮ ਮੁਗਲਾਂ ਨੇ ਜਿਹੜਾ ਮੰਦਿਰ ਬਣਾਇਆ ਸੀ ਨਾ ਮਾ- ਅ, ਅਕਬਰ ਬਾਦਸ਼ਾਹ ਨੇ, ਉਹ ਤੋਂ ਬਾਅਦ ਇਹਨੂੰ ਮਸੀਤ ਨੇ ਬਣਿਆ ਨਾ ਮੰਦਿਰ, ਇਹ ਮਾਵਾਂ ਦੀ ਦਾਲ ਦਾ ਤੇ ਕਲੀ ਚੂਨੇ ਨਾਲ ਬਣਿਆ ਤਾਂ ਘੋੜੇ ਲੰਘਦੇ ਤੇ ਜਿਹੜੇ ਘੋੜੇ ਇੱਥੋਂ ਉੱਤੋਂ ਦੀ ਲੰਘਦੇ ਸੀ ਨਾ, ਉਹ ਲੰਗੜੇ ਹੋ ਜਾਂਦੇ ਸੀ।
ਹੂੰ। ਅੱਛਾ।
ਹਾਂ, ਤੇ ਜਿਹੜਾ ਸਾਈਡ ਥਾਣੀ ਲੰਘਦੇ ਸੀ ਉਹ ਠੀਕ ਰਹਿੰਦੇ ਸੀ। ਉਹਨਾਂ ਨੂੰ ਕੋਈ ਸਮਝ ਨਹੀਂ ਆਉਂਦੀ। ਪੰਜਾਬ ਰਾਜਮਨ ਜਿੱਥੇ ਗਰਭ ਗ੍ਰਹਿ ਬਣਿਆ।
ਅੱਛਾ ਜੀ।
ਚਾਰ ਸਟੈਪ ਹੋ ਗਏ।
ਠੀਕ ਹੈ ਜੀ।
ਤੇ ਉਸ ਟਾਈਮ ਫਿਰ ਉਹਨਾਂ ਨੇ ਮੰਦਿਰ ਨੂੰ ਆਪਣੇ ਢੰਗ ਨਾਲ, ਮੁਸਲਮਾਨਾਂ ਦੇ ਢੰਗ ਨਾਲ ਬਣਾਤਾ, ਜਿਸ ਤਰ੍ਹਾਂ ਮਸੀਤਾਂ ਮਸੂਤਾਂ ਇਸ ਤਰ੍ਹਾਂ ਬਣਾਈ ਦੀਆਂ।
ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡਾ ਆਪਣਾ ਕਰਮਵੀਰ। ਜਿਸ ਤਰ੍ਹਾਂ ਤੁਹਾਨੂੰ ਪਤਾ ਆ, ਕਲਾਨੌਰ ਦੇ ਪਿੱਛੇ ਵੀ ਬਲੌਗ ਆਏ ਆ। ਕਲਾਨੌਰ ਦੇ ਵਿੱਚ ਇੱਕ ਸ਼ੰਕਰ ਜੀ ਦਾ ਪ੍ਰਾਚੀਨ ਸ਼ਿਵ ਮੰਦਿਰ ਵਾ। ਇਤਿਹਾਸ ਬਹੁਤ ਵਿਲੱਖਣ ਆ, ਬਹੁਤ ਅਜੀਬ ਗਰੀਬ ਇਤਿਹਾਸ ਵਾ। ਸਾਨੂੰ ਪਤਾ ਲੱਗਾ ਸੀ ਜਿਹੜਾ ਇਹ ਸ਼ਿ- ਸ਼ਿਵ ਮੰਦਿਰ, ਪ੍ਰਾਚੀਨ ਸ਼ਿਵ ਮੰਦਿਰ ਬਣਾਇਆ ਗਿਆ ਸੀ, ਇਹ ਅਕਬਰ ਵੱਲੋਂ ਇਹਦਾ ਨੀਂਹ ਪੱਥਰ ਰੱਖਿਆ ਗਿਆ ਸੀ। ਜਦੋਂ ਅਕਬਰ ਦੀ ਇੱਥੇ ਤਾਜਪੁਸ਼ਤੀ ਹੋਈ ਤਾਂ ਉਸ ਤੋਂ ਬਾਅਦ ਉਹਨੂੰ ਜਦੋਂ ਪਤਾ ਲੱਗਾ ਕਿ ਇੱਥੇ ਉਹਦੇ ਘੋੜੇ ਜਾਂਦੇ ਆ ਤਾਂ ਘੋੜੇ ਲੰਗੜੇ ਹੋ ਜਾਂਦੇ ਸੀ ਜਦੋਂ ਉਹ ਸ਼ਿਵ ਮੰਦਿਰ ਦੇ ਕੋਲੋਂ ਲੰਘਦੇ ਸੀਗੇ। ਜਦੋਂ ਉਹਨੂੰ ਪਤਾ ਲੱਗਾ ਕਿ ਇੱਥੇ ਤਾਂ ਹਿੰਦੂ ਪਰਿਵਾਰਾਂ ਦਾ ਸ਼ਿਵ ਮੰਦਿਰ ਵਾ, ਉਸਨੇ ਫਿਰ ਇਸ ਮੰਦਿਰ ਦੀ ਉਸਾਰੀ ਕਰਵਾਈ ਅਕਬਰ ਨੇ। ਉਸ ਤੋਂ ਬਾਅਦ ਅਕਬਰ ਦੇ ਟਾਈਮ ਤੋਂ ਬਾਅਦ ਮਹਾਰਾਜਾ ਰਣਜੀਤ ਸਿੰਘ ਦੇ ਜਿਹੜੇ ਬੇਟੇ ਸੀਗੇ, ਜਦੋਂ ਉਹਨਾਂ ਦਾ ਰਾਜ ਆਇਆ, ਇਸ ਏਰੀਏ ਦੇ ਰਾਜ ਸੀਗਾ, ਤੇ ਉਹਨਾਂ ਨੇ ਇਸ ਮੰਦਿਰ ਨੂੰ ਪੂਰਾ ਡਿਜ਼ਾਈਨ ਕੀਤਾ। ਤੇ ਜਿਹੜੀ ਸ਼ਿਵਪਿੰਡੀ ਆ ਜਾਂ ਉਹ ਕਹਿੰਦੇ ਗਰਭ ਕਹਿੰਦੇ ਆ, ਇਹ ਮਤਲਬ ਜੋ ਵੀ ਕਹਿੰਦੇ ਆ, ਉਹ ਇੱਕ ਮਸਜਿਦ ਦੇ ਤੌਰ ਤੇ ਜਿੱਦਾਂ ਮਸਜਿਦ ਲ- ਹੁੰਦੀ ਆ ਲੰਬੇ ਤੌਰ ਤੇ ਇਦਾਂ ਆ, ਤੇ ਜਿਹੜਾ ਗੁੰਮਦ ਆ ਉਹ ਵੀ ਮਸਜਿਦ ਦੀ ਤੌਰ ਤੇ ਬਣਿਆ ਆ। ਚਲਾਂਗੇ, ਬਹੁਤ ਇਤਿਹਾਸਿਕ ਜਗ੍ਹਾ ਆ। ਕਹਿੰਦੇ ਲਾਹੌਰ ਦਾ ਰਾਜਾ ਵੀ ਇਸ ਸ਼ਿਵ ਮੰਦਿਰ ਦੇ ਵਿੱਚ ਆ ਕੇ ਦਰਸ਼ਨ ਕਰਦਾ ਰਿਹਾ ਆ, ਤੇ ਅੱਜ ਵੀ ਕਹਿੰਦੇ ਮੰਨਦੇ ਆ ਕਿ ਭਗਵਾਨ ਸ਼ਿਵ ਉਸ ਦਰਬਾਰ ਦੇ ਵਿੱਚ ਬੈਠੇ ਆ। ਜੋ ਵੀ ਆਪਣੀ ਮਨੋਕਾਮਨਾ ਪੂ- ਲੈ ਕੇ ਆਉਂਦਾ ਆ, ਸਾਲ ਦੇ ਵਿੱਚ ਆਪਣੀ ਮਨੋਕਾਮਨਾ ਪੂਰੀ ਹੋਣ ਤੋਂ ਬਾਅਦ ਉਹ ਇੱਥੇ ਆ ਕੇ ਮੱਥਾ ਜ਼ਰੂਰ ਟੇਕਦਾ। ਚੱਲਦੇ ਹਾਂ, ਅ, ਗੁਰਦਾਸਪੁਰ ਡਿਸਟ੍ਰਿਕਟ ਤੋਂ ਤਕਰੀਬਨ ਛੱਬੀ ਕਿਲੋਮੀਟਰ ਦੂਰ ਆ ਇਹ ਸ਼ੰਕਰ ਜੀ ਦਾ ਪ੍ਰਾਚੀਨ ਮੰਦਿਰ। ਚਲੋ ਦੋਸਤੋ, ਚੱਲਦੇ ਹਾਂ ਅੱਗੇ। ਕਲਾਨੌਰ ਪੰਜਾਬ, ਪ੍ਰਾਚੀਨ ਸ਼ਿਵ ਮੰਦਿਰ ਆ ਦੋਸਤੋ, ਤੇ ਜਿੱਥੇ ਅਸੀਂ ਜਾ ਰਹੇ ਹਾਂ, ਸੁਣਨ ਇਹ ਵੀ ਰਿਹਾ ਲਾਹੌਰ ਦਾ ਰਾਜਾ ਵੀ ਇਸ ਮੰਦਿਰ ਤੇ ਆ ਕੇ ਮੱਥਾ ਟੇਕਦਾ ਰਿਹਾ ਆ। ਤੇ ਜੰਮੂ ਕਸ਼ਮੀਰ ਕੀ, ਦਿੱਲੀ ਕੀ, ਪੂਰੇ ਵਰਲਡ 'ਚ ਸ਼ੰਕਰ ਜੀ ਦੇ ਪ੍ਰਾਚੀਨ ਮੰਦਿਰ ਦੇ ਦਰਸ਼ਨ ਕਰਨ ਵਾਸਤੇ ਲੋਕ ਇੱਥੇ ਆਉਂਦੇ ਰਹੇ ਆ, ਦਰਸ਼ਨ ਦੀਦਾਰ ਕਰਦੇ ਰਹੇ ਆ। ਅਸੀਂ ਤੁਹਾਨੂੰ ਵੀ ਕਰਾਵਾਂਗੇ ਤੇ ਨਾਲੇ ਗੱਲਬਾਤ ਕਰਾਂਗੇ ਅੰਦਰ ਜਾ ਕੇ। ਚਲੋ ਗੱਡੀ ਪਾਰ ਕਰਕੇ। ਲਓ ਦੋਸਤੋ, ਆ ਗਏ ਆ ਸ਼ਿਵ ਭੋਲੇਨਾਥ ਜੀ ਦੇ ਮੰਦਿਰ ਦੇ ਵਿੱਚ ਤੇ ਪ੍ਰਾਚੀਨ ਸ਼ਿਵ ਮੰਦਿਰ ਕਲਾਨੌਰ, ਬਹੁਤ ਇਤਿਹਾਸਿਕ ਮੰਦਿਰ ਆ ਇਹ ਤੇ ਅਸੀਂ ਜਾਵਾਂਗੇ। ਸਾਡੇ ਨਾਲ ਅੱਜ ਭਾਈ ਸਾਹਿਬ ਨੇ ਸੁਖਵਿੰਦਰ ਸਿੰਘ ਜੀ ਔਨ ਪੰਜਾਬ ਟੀਵੀ ਵਾਲੇ, ਤੇ ਦਰਸ਼ਨ ਦੀਦਾਰ ਹੋਏ ਸੀ, ਬਹੁਤ ਚਿਰ ਬਾਅਦ ਮਿਲੇ ਸੀ, ਸੋਚਿਆ ਅੱਜ ਇਕੱਠੇ ਜਾ ਕੇ ਵੀਡੀਓ ਬਣਾ ਕੇ ਆਉਂਦੇ ਆ। ਗਰਮੀ ਦੀ ਰੁੱਤ ਸ਼ੁਰੂ ਹੋ ਗਈ ਆ ਤੇ ਗਰਮੀ ਬਹੁਤ ਜ਼ਿਆਦਾ ਆ, ਤੇ ਚੱਲਦੇ ਆ ਦਰਸ਼ਨ ਦੀਦਾਰ ਕਰਦੇ ਆ, ਨਾਲੇ ਤੁਹਾਨੂੰ ਇਸ ਮੰਦਿਰ ਦੇ ਇਤਿਹਾਸ ਬਾਰੇ ਜ਼ਰੂਰ ਜਾਣੂ ਕਰਾਵਾਂਗੇ। ਮਾਰ ਵੀਰੇ ਵਜਾ ਢੋਲ ਜਰਾ ਕਪੇ। ਲਓ ਜੀ, ਜੈ ਭੋਲੇਨਾਥ ਕੀ ਜੈ। ਲਓ ਦੋਸਤੋ, ਚੱਲਦੇ ਹਾਂ ਅੰਦਰ। ਸਭ ਤੋਂ ਪਹਿਲਾਂ ਤੁਸੀਂ ਦੋਸਤੋ ਇਹ ਮੰਦਿਰ 'ਚ ਆ ਗਏ ਆ, ਇਹ ਪੁਜਾਰੀ ਜੀ ਮਿਲ ਗਏ ਆ, ਖਾਣਾ ਖਾ ਰਹੇ ਆ। ਉਸ ਤੋਂ ਬਾਅਦ ਅਸੀਂ ਗੱਲਬਾਤ ਜ਼ਰੂਰ ਕਰਾਂਗੇ, ਦਰਸ਼ਨ ਦੀਦਾਰ ਕਰਾਉਂਦੇ ਹਾਂ, ਇੱਕ ਵਾਰੀ ਆ ਜਾਓ। ਤੇ ਮੰਦਿਰ ਦੇ ਵਿੱਚ ਇਸ ਟਾਈਮ ਓਪਨ ਵਾ। ਤੇ ਜੈ ਬੋਲੇ, ਕਿਆ ਬਾਤ ਹੈ, ਪ੍ਰਾਚੀਨ ਸ਼ਿਵ ਮੰਦਿਰ, ਜੈ।
ਲੋ ਨਹਾਤੇ ਧੋਤੇ ਨਹੀਂ ਅੱਜ ਇੱਦਾਂ ਹੀ ਜੀ।
ਲੋ ਸਰ, ਦੋਸਤੋ ਅਸੀਂ ਆ ਮੰਦਿਰ 'ਚ ਆ ਗਏ ਸੀ, ਨਾਲ ਪ੍ਰਧਾਨ ਸਾਹਿਬ ਆ, ਕਮੇਟੀ ਦੇ ਮੈਂਬਰ ਵਾ, ਇਹਨਾਂ ਤੋਂ ਪੁੱਛਾਂਗੇ ਪ੍ਰਾਚੀਨ ਮੰਦਿਰ ਦੇ ਕਿਆ ਕੀ ਇਤਿਹਾਸ ਹੈ ਇਸ ਪਿੰਡ ਦਾ। ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ, ਰਾਮ ਰਾਮ ਜੀ।
ਰਾਮ ਰਾਮ। ਇਹ ਮੰਦਿਰ ਦਾ ਕਿਆ ਇਤਿਹਾਸ ਹੈ ਜੀ? ਜਿਹੜੀ ਸ਼ਿਵ ਪਿੰਡੀ ਦੇਖ ਰਹੇ ਹਾਂ ਜੀ, ਇਹ ਅਸੀਂ ਤਾਂ ਜ਼ਿੰਦਗੀ 'ਚ ਦੇਖੀ ਪਹਿਲੀ ਵਾਰੀ ਹੈ ਜੀ।
ਅੱਛਾ ਜੀ, ਬਹੁਤ ਬਹੁਤ ਤੁਹਾਡਾ ਧੰਨਵਾਦ।
ਹਾਂਜੀ,
ਪਹਿਲਾਂ ਤੁਹਾਡੇ ਚੈਨਲ ਦਾ ਧੰਨਵਾਦ ਹੈ ਕਿ ਤੁਸੀਂ ਇਹ ਸਾਡੇ ਸ਼ਿਵ ਜੀ ਮਹਾਰਾਜ ਦੀ ਜਿਹੜੀ ਆ ਇੰਟਰਵਿਊ ਲੈ ਕੇ ਤੇ ਪੂਰੇ ਵਿਸ਼ਵ 'ਚ ਪਹੁੰਚਾਓਗੇ।
ਜੀ ਹਾਂਜੀ,
ਸਭ ਤੋਂ ਵੱਡੀ ਗੱਲ ਤੇ ਤੁਸੀਂ ਵਧਾਈ ਦੇ ਪਾਤਰ ਹੋ ਕਿ ਚਲੋ ਸਾਡੇ ਕੋਲ ਆਏ। ਇਸ ਮੰਦਿਰ ਦਾ ਇਤਿਹਾਸ ਆ ਜੀ, ਇਹ ਕਲਾਨੌਰ ਇਹਦਾ ਨਾਮ ਆ ਪਿੰਡ ਦਾ।
ਧੰਨਵਾਦ ਜੀ।
ਇਹ ਮੁਸਲਮਾਨ ਮਤਲਬ ਕਿ ਇਹ ਤੇਰਾਂ ਸੌ ਬਿਆਸੀ ਵਿੱਚ ਕਲਾਨੌਰ ਦਾ ਜਿਹੜੀ ਢਹਿ ਢੇਰੀ ਹੋਈ ਸੀ ਪਹਿਲਾਂ।
ਹੂੰ
ਉਸ ਤੋਂ ਬਾਅਦ ਤੇਰਾਂ ਸੌ ਬਿਆਸੀ ਵਿੱਚ ਜਦੋਂ ਇਹ ਢਹਿ ਢੇਰੀ ਆ ਤੇ ਉਦੋਂ ਮੁੜ ਕੇ ਬਾਅਦ 'ਚ ਇਹਦੀ ਮੁੜ ਕੇ ਕਿਤੇ ਵੀ ਉਦੋਂ ਸਾਨੂੰ ਤਾਂ ਪਤਾ ਨਹੀਂ, ਫਿਰ ਇਹ ਵਸਿਆ ਸ਼ਹਿਰ, ਫਿਰ ਇਹ ਢਹਿਰੀ ਢੇਰੀ ਹੋਇਆ, ਦੋ ਵਾਰ ਆਇਆ।
ਹੂੰ ਅੱਛਾ, ਦੋ ਵਾਰੀ ਢੇਰੀ ਹੋਇਆ।
ਫਿਰ ਪੰਦਰਾਂ ਸੌ ਛਿਆਲੀ ਵਿੱਚ ਇਹਦਾ ਫਿਰ ਇੱਕ ਵਾਰ ਜਦੋਂ ਮੁੜ ਕੇ ਦੂਜੀ ਵਾਰੀ ਤੀਜੀ ਬਣਿਆ ਨਾ ਚਾਲੂ ਹੋਇਆ ਸ਼ਹਿਰ ਇਹਦਾ, ਫਿਰ ਇੱਥੇ ਨਾ ਲੋਕੀ ਇਤਿਹਾਸ 'ਚ ਇਹ ਗੱਲ ਕਹਿੰਦੇ, ਜਿਹਨੇ ਵੇਖਿਆ ਨਹੀਂ ਲਾਹੌਰ ਉਹ ਵੇਖੇ ਕਲਾਨੌਰ।
ਹੂੰ ਹੂੰ
ਇਹ ਜਿਹੜਾ ਸਾਡਾ ਸ਼ਹਿਰ ਉੱਪਰ ਮੰਦਰ ਦੀ ਗੱਲ ਮੈਂ ਤੁਹਾਨੂੰ ਬਾਅਦ 'ਚ ਦੱਸਣਾ, ਪਹਿਲਾਂ ਆਪਣੇ ਸ਼ਹਿਰ ਦੀ ਦੱਸ ਦਿੰਦਾ।
ਜੀ ਜੀ।
ਅਸੀਂ ਉੱਥੋਂ ਦੇ ਵਸਨੀਕ ਹੀ ਹਾਂ। ਉੱਪਰ ਜਿਹੜਾ ਸ਼ਹਿਰ ਉਹ ਨਿੱਕੀ ਨਿੱਕੀ ਗਲੀਆਂ ਸਾਰੀ ਛੋਟੀ ਇੱਟ ਦਾ ਸੀ ਅਤੇ ਇਹ ਸਾਰਾ ਮੁਸਲਮਾਨਾਂ ਦਾ ਸ਼ਹਿਰ ਹੁੰਦਾ ਸੀ, ਪਿੰਡ ਹੁੰਦਾ ਸੀ। ਅਜੇ ਵੀ ਉਹਨਾਂ ਦੇ ਘਰ, ਹਰ ਘਰ 'ਚ ਤੁਹਾਨੂੰ ਬਾਬੇ ਪੀਰ ਦੀ ਜਗ੍ਹਾ ਮਿਲੇਗੀ, ਲੋਕੀ ਦੀਵੇ ਜਗਾਉਂਦੇ ਨੇ, ਮਤਲਬ ਕਿ ਹਰ ਘਰ 'ਚ।
ਅੱਛਾ ਜੀ, ਠੀਕ ਆ। ਹਰੇਕ ਘਰ 'ਚ
ਕਈਆਂ ਘਰਾਂ 'ਚ ਨਹੀਂ ਹੋਗੇ, ਉਹ ਜਿਹੜੇ ਨਹੀਂ ਆ ਨਵੇਂ ਆਏ ਆ।
ਜਿਹੜੇ ਨਵੇਂ ਬਣੇ ਆ।
ਤੇ ਛੋਟੀ ਛੋਟੀਆਂ ਗਲੀਆਂ ਨੇ।
ਅੱਛਾ ਜੀ।
ਤੇ ਜਿਸ ਤਰ੍ਹਾਂ ਸਾਡੇ ਮੈਂਬਰ ਸਾਹਿਬ ਨੇ, ਪ੍ਰਧਾਨ ਜੀ ਨੇ, ਇਹਨਾਂ ਦੇ ਘਰ ਨੂੰ ਇਹੋ ਜਿਹੀਆਂ ਗਲੀ ਵੀ ਨਹੀਂ ਜਿੱਥੇ ਅਜੇ ਤੱਕ ਸੂਰਜ ਦੀ ਰੋਸ਼ਨੀ ਵੀ ਨਹੀਂ ਗਈ।
ਠੀਕ ਆ।
ਇਹੋ ਜਿਹੀਆਂ ਗਲੀਆਂ ਵੀ ਹੈਗੀਆਂ। ਇਹ ਜਿਹੜਾ ਸ਼ਿਵਾਂ ਦਾ ਮੰਦਿਰ ਹੈ, ਇਹ ਭੋਲੇ ਭੰਡਾਰੀ ਦਾ ਮੰਦਿਰ ਫਿਰ ਤੇਰਾਂ ਪੰਦਰਾਂ ਸੌ ਛਿਆਲੀ ਵਿੱਚ ਜਿਹੜਾ ਜਦੋਂ ਬਣਿਆ, ਉਸ ਤੋਂ ਬਾਅਦ ਫਿਰ ਇਹਦੀ ਇਹ ਅਕਬਰ ਬਾਦਸ਼ਾਹ ਦਾ ਜਿਹੜਾ ਤਖਤ ਹੈ ਸਾਡੇ ਤੋਂ ਥੋੜ੍ਹੀ ਦੂਰ ਤੇ ਤਿੰਨ ਚਾਰ ਕਿਲੋਮੀਟਰ।
ਹੈਗਾ, ਹਾਂਜੀ, ਬਿਲਕੁਲ ਜੀ।
ਇੱਥੇ ਅਕਬਰ ਬਾਦਸ਼ਾਹ ਦੀ ਤਾਜਪੋਸ਼ੀ ਹੋਈ ਹੈ ਕਲਾਨੌਰ।
ਅੱਛਾ ਜੀ।
ਤੇ ਉਦੋਂ ਉਹਦੇ ਘੋੜੇ ਜਿਹੜੇ ਨੇ ਉੱਥੋਂ ਤਬੇਲੇ ਥਾਣੀ ਇੱਥੋਂ ਲੰਘਦੇ ਹੁੰਦੇ ਸੀ। ਇੱਥੇ ਇਹਦੇ ਮੰਦਰ ਦੀ ਬੈਕ ਸਾਈਡ ਤੇ ਤਬੇਲਾ ਇੱਕ ਬੜੀ ਵੱ- ਉਹਦੀ ਨੀਂਹ ਬੜੀ ਤਗੜੀ ਹੈ ਜੀ।
ਹੂੰ।
ਇੱਥੇ ਸਾਡੇ ਅਫਸਰਾਂ ਨੇ ਡੱਕੀ ਹੋਣੀ, ਉਹਦੀਆਂ ਇੱਟਾਂ ਲੱਗੀਆਂ ਅਜੇ ਵੀ ਨਿਸ਼ਾਨੀ ਆਉਂਦੀ ਹੈ।
ਹੂੰ।
ਉਹ ਜਦੋਂ ਘੋੜੇ ਲੰਘਦੇ ਤੇ ਜਿਹੜੇ ਘੋੜੇ ਇੱਥੋਂ ਉੱਤੋਂ ਦੀ ਲੰਘਦੇ ਸੀ ਨਾ, ਉਹ ਲੰਗੜੇ ਹੋ ਜਾਂਦੇ ਸੀ।
ਹੂੰ। ਅੱਛਾ।
ਹਾਂ, ਤੇ ਜਿਹੜਾ ਸਾਈਡ ਥਾਣੀ ਲੰਘਦੇ ਸੀ ਉਹ ਠੀਕ ਰਹਿੰਦੇ ਸੀ। ਉਹਨਾਂ ਨੂੰ ਕੋਈ ਸਮਝ ਨਹੀਂ ਆਉਂਦੀ। ਉਹਨਾਂ ਦੇ ਅਹਿਲਦਾਰ ਜਿਹੜੇ ਹੁੰਦੇ ਨਾ, ਅਹਿਲਦਾਰ ਮਤਲਬ ਕਿ ਨੌਕਰ ਜਿਹੜੇ ਉਹਨਾਂ ਦੇ ਮੁਲਾਜ਼ਮ, ਉਹਨਾਂ ਜਾ ਕੇ ਇਤਲਾਹ ਦਿੱਤੀ ਮਹਾਰਾਜ ਵੀ ਇਸ ਤਰ੍ਹਾਂ ਦਾ ਉੱਥੇ ਘੋੜੇ ਲੰਘਦੇ ਆ ਤੇ ਉਹ ਡਿੱਗ ਪੈਂਦੇ ਨੇ। ਤੇ ਤੁਹਾਨੂੰ ਪਤਾ ਰਾਜੇ ਜਿਹੜੇ ਨੇ ਕਈ ਵਾਰ ਪੁੱਠੇ ਦਿਮਾਗ ਦੇ ਵੀ ਹੁੰਦੇ ਨਾ, ਉਹਨਾਂ ਨੇ ਆਪਣੇ ਵਜ਼ੀਰ ਨੂੰ ਸੁਣਾ ਦਿੱਤਾ ਵੀ ਜਾ ਕੇ ਵੇਖੋ ਕੀ ਚੀਜ਼ ਹੈ।
ਹੂੰ।
ਉਹਨਾਂ ਦਾ ਇੱਥੇ ਬੰਦਾ ਆਇਆ ਵਜ਼ੀਰ ਜਿਹੜਾ ਉਸ ਟਾਈਮ ਦਾ ਹੋਏਗਾ ਹਾਕਮ, ਉਹਨੇ ਆਣ ਕੇ ਵੇਖਿਆ ਕਿ ਵਾਕਈ ਘੋੜੇ, ਉਹਨਾਂ ਨੇ ਆਰਡਰ ਕੀਤਾ ਵੀ ਇਹਦੀ ਪਟਾਈ ਕਰੋ। ਇਹ ਪੰਜ ਛੇ ਫੁੱਟ ਥੱਲੇ ਸੱਤ ਫੁੱਟ ਇਹਦੀ ਉਚਾਈ ਹੈ, ਨੀਵਾਂ ਵਾ ਜਿਹੜਾ ਮਹਾਰਾਜ ਦੇ ਗਰਭ ਗ੍ਰਹਿ ਵਾ, ਪੁੱਟਿਆ ਉਹਨਾਂ ਨੇ।
ਅੱਛਾ ਜੀ।
ਜਿੱਥੋਂ ਤੁਸੀਂ ਚੱਲ ਕੇ ਆਏ ਹੋ, ਜਿੱਥੇ ਜੋੜੇ ਲਾਏ ਨੇ, ਉੱਥੇ ਇੱਕ ਸਟੈਪ ਆ।
ਹਾਂਜੀ।
ਦੂਜਾ ਸਟੈਪ ਆ ਜਿੱਥੇ ਗਣੇਸ਼ ਮਹਾਰਾਜ ਦੀ ਮੂਰਤੀ ਹੈ।
ਠੀਕ ਆ।
ਤੀਜਾ ਸਟੈਪ ਉੱਥੇ ਜਿੱਥੇ ਤੁਸੀਂ ਅੰਦਰ ਆ ਮੱਥਾ ਟੇਕਿਆ। ਚੌਥੇ ਸਟੈਪ ਦੇ ਅੰਦਰ ਦੇ ਬੰਨੇ ਜਾ ਕੇ ਸ਼ਿਵਜੀ ਮਹਾਰਾਜ ਆਪ ਬਿਰਾਜਮਾਨ, ਜਿੱਥੇ ਗਰਭ ਗ੍ਰਹਿ ਬਣਿਆ।
ਅੱਛਾ ਜੀ।
ਚਾਰ ਸਟੈਪ ਹੋ ਗਏ।
ਠੀਕ ਹੈ ਜੀ।
ਤੇ ਉਸ ਟਾਈਮ ਫਿਰ ਉਹਨਾਂ ਨੇ ਮੰਦਿਰ ਨੂੰ ਆਪਣੇ ਢੰਗ ਨਾਲ, ਮੁਸਲਮਾਨਾਂ ਦੇ ਢੰਗ ਨਾਲ ਬਣਾ ਤਾ, ਜਿਸ ਤਰ੍ਹਾਂ ਮਸੀਤਾਂ ਮਸੂਤਾਂ ਇਸ ਤਰ੍ਹਾਂ ਬਣਾਈ ਦੀਆਂ। ਇਹ ਮੰਦਿਰ ਜਿਹੜਾ ਬਣਿਆ ਮਸੀਤ ਟਾਈਪ ਬਣਿਆ ਤਾ ਇਹ।
ਅੱਛਾ ਜੀ।
ਇਹਦੇ ਜਿਹੜਾ ਉੱਪਰ ਗੁੰਮਟ ਦੇਖ ਰਹੇ ਹੋ, ਇਹਦੇ ਥੱਲੇ ਇੱਕ ਹੋਰ ਗੁੰਮਟ ਆ।
ਅੱਛਾ।
ਉਹ ਜਿਹੜਾ ਗੁੰਮਟ ਆ ਉਹ ਮਸੀਤ ਟਾਈਪ ਗੁੰਮਟ ਆ।
ਹੂੰ।
ਉਸ ਤੋਂ ਬਾਅਦ ਫਿਰ ਮਹਾਰਾਜਾ ਰਣਜੀਤ ਸਿੰਘ ਦਾ ਲੜਕਾ ਖੜਕ ਸਿੰਘ ਦਾ ਜਦੋਂ ਰਾਜ ਆਇਆ, ਉਹਨਾਂ ਫਿਰ ਇਹ ਮੰਦਿਰ ਦੀ ਮੇਨਟੇਨ ਕੀਤੀ ਵੀ ਇਹਦੇ ਹਿੰਦੂਆਂ ਦਾ ਮੰਦਿਰ ਆ ਤੇ ਇਹਨੂੰ ਕੁਛ ਚੰਗੀ ਤਰ੍ਹਾਂ ਬਣਾਇਆ।
ਹੂੰ।
ਇਹ ਬਹੁਤ ਸੋਹਣਾ ਮੰਦਿਰ ਸੀ, ਛੋਟੇ ਛੋਟੇ ਕਮਰੇ ਆ, ਛੋਟੇ ਛੋਟੇ ਇੱਥੇ ਹਾਲ ਬਣੇ ਹਨ, ਬਰਾਂਡੇ ਬਣੇ, ਬਹੁਤ ਸੋਹਣਾ ਮੰਦਿਰ ਸੀ, ਵਧੀਆ ਗੇਟ ਬਣੇ ਹਨ ਉਸ ਟਾਈਮ ਦੇ।
ਹਾਂ।
ਇੱਥੇ ਸਾਡਾ ਸਕੂਲ ਲੱਗਦਾ, ਅਸੀਂ ਪੜ੍ਹਦੇ ਰਹੇ ਹਾਂ ਸਾਰੇ ਇੱਥੇ।
ਅੱਛਾ ਜੀ।
ਤੇ ਬਾਹਰ ਇਹ ਐ ਵੀ ਬਰਾਂਡਾ ਸੀ, ਪਰਲੇ ਰੋ ਵੀ ਬਰਾਂਡਾ ਸੀ, ਪਰਲੇ ਬੰਨੇ ਸਕੂਲ ਸੀ।
ਅੱਛਾ ਜੀ।
ਮਤਲਬ ਬੜੀ ਲੁੱਕ ਸੀ ਇਸ ਮੰਦਿਰ ਦੀ। ਤੇ ਉਸ ਟਾਈਮ ਫਿਰ ਇੱਥੋਂ ਦੇ ਜਿਹੜੇ ਲੋਕ ਸਨ, ਉਦੋਂ ਫਿਰ ਸਮੇਂ ਦੀ ਸਮਾਂ ਵੇਂਹਦੇ ਵੇਂਹਦੇ ਫਿਰ ਮੰਦਿਰ ਨੂੰ ਖੁੱਲ੍ਹਾ ਕਰਨਾ ਪਿਆ, ਕੋਈ ਢਹਿ ਢੇਰੀ ਵੀ ਹੋਇਆ ਮੰਦਰ।
ਹੂੰ।
ਤੁਹਾਨੂੰ ਪਤਾ ਜਦੋਂ ਪੁਰਾਣੀ ਇਮਾਰਤਾਂ ਖ- ਖੰਡਰ ਵੀ ਹੋ ਜਾਂਦੀਆਂ।
ਬਿਲਕੁਲ ਜੀ।
ਇਹ ਮੰਦਿਰ ਦਾ ਇਤਿਹਾਸ ਇੱਥੋਂ ਤੱਕ ਹੈ ਵੀ ਅਜੇ ਵੀ ਉਹ ਸ਼ਿਵਜੀ ਮਹਾਰਾਜ ਦੇ ਅੰਦਰ ਜਿਹੜੀ ਹੈ ਨਾ ਇੱਕ ਮੱਖੀ ਨਿਕਲਦੀ ਆ। ਅਸੀਂ ਉਹ ਸੀਮਿੰਟ ਵੀ ਮਾਰਿਆ, ਪ੍ਰਧਾਨ ਜੀ ਨੂੰ ਪਤਾ ਕਿੰਨਾ ਸੀਮਿੰਟ ਮਾਰਦੇ ਆ ਜਦੋਂ ਮਾਰਦੇ ਰਹੇ ਆ।
ਹਾਂ।
ਉਹ ਮੱਖੀ ਦਾ ਕੋਈ ਪਤਾ ਨਹੀਂ ਕਿਹੜੇ ਵੇਲੇ ਅੰਦਰ ਆਣ ਕੇ ਭਰ ਜਾਣੀ ਹਜੇ ਵੀ।
ਅੱਛਾ ਜੀ।
ਕਈ ਵਾਰ ਕੱਚੀ ਲੱਸੀ ਵੀ ਆਪਣੇ ਆਪ ਆ ਜਾਂਦੀ ਹੈ ਸਾਡੀ ਹੋਸ਼ 'ਤੇ ਕਈ ਨਾ ਕਿਰਨੋਂ ਕਿ ਜਦੋਂ ਇੱਥੇ ਮੀਂਹ ਨਹੀਂ ਪੈਣਾ ਤਾਂ ਲੋਕਾਂ ਫਿਰ ਜਲ ਧਾਰਾ ਕਰਨੀ, ਕਿਰਨੋਂ ਪਾਣੀ ਲਿਆਉਣਾ ਤੇ ਉਹ ਵਿੱਚ ਪਿੰਡੀ ਨੂੰ ਡੋਬਣਾ, ਪਿੰਡੀ ਡੁੱਬਣੀ ਨਹੀਂ, ਆਪਣੇ ਆਪ ਕਿਸੇ ਵੇਲੇ ਡੁੱਬ ਜੇ ਤੇ ਡੁੱਬ, ਉੱਦਾਂ ਨਹੀਂ ਡੁੱਬਣੀ।
ਅੱਛਾ ਜੀ। ਅੱਛਾ ਜੀ।
ਤੇ ਇੱਥੇ ਜਿਹੜਾ ਵੀ ਹਰ ਸਾਲ ਆਉਂਦਾ ਉਹਦੀ ਮਨੋਕਾਮਨਾ ਪੂਰੀ ਹੁੰਦੀ ਹੈ। ਤੇ ਇਹ ਮੰਦਰ ਹੁਣ ਇਸ ਵੇਲੇ ਪੂਰਾ ਸ਼ਿਵਜੀ ਮਹਾਰਾਜ ਦੀ ਕਿਰਪਾ ਪੂਰੇ ਭਾਰਤ ਦੇ ਵਿੱਚ, ਪੂਰੇ ਵਿਸ਼ਵ 'ਚ ਜਿਹੜਾ ਨਾ ਇਹਦਾ ਨਾਂ ਚੱਲ ਗਿਆ। ਤੇ ਇਹ ਮੰਦਰ ਦੀ ਪਰੰਪਰਾ ਬੜੀ ਤਗੜੀ ਹੈ ਜੀ। ਇੱਥੇ ਕੋਈ ਸ਼ਿਵਲਿੰਗ ਦੀ ਸਥਾਪਨਾ ਨਹੀਂ ਹੋਈ ਦੀ, ਭਗਵਾਨ ਖੁਦ ਬਿਰਾਜਮਾਨ ਨੇ।
ਅੱਛਾ ਜੀ। ਅੱਛਾ ਜੀ।
ਇਹਦੀ ਇੱਥੇ ਅੱਠ ਕਿੱਲੇ ਪੈਲੀ ਆ।
ਅੱਠ ਕਿੱਲੇ ਚਾਰ ਛੇ ਮਰਲੇ, ਦੋ ਕਨਾਲਾਂ, ਅੱਠ ਕਿੱਲੇ ਦੋ ਕਨਾਲਾਂ ਤੇ ਛੇ ਮਰਲੇ। ਉਹ ਚਾਰ ਚੁਫੇਰੇ ਜਿਹੜਾ ਨਾ ਉਸ ਟਾਈਮ ਦੇ ਲੋਕਾਂ ਜਿਹੜੇ ਇੱਥੇ ਰਹਿੰਦੇ ਸੀ, ਜਿਹੜੇ ਸੇਵਾ ਸੁਵਾ ਕਰਦੇ ਸੀ, ਉਹਨਾਂ ਨੇ ਐਵੇਂ ਸੌ ਸੌ ਪੰਜਾਹ ਪੰਜਾਹ ਦੇ ਵਿੱਚ ਪੜੇ ਕਰਕੇ ਨਾ ਜਗ੍ਹਾ ਜਿਹੜੀ ਸਾਰੀ ਲੋਕਾਂ ਨੂੰ ਦੇ ਛੱਡੀ।
ਹੂੰ।
ਕਮੇਟੀ ਬਣਨ ਤੋਂ ਬਾਅਦ ਇੱਥੇ ਰਿਸੀਵਰ ਲੱਗਾ, ਰਿਸੀਵਰ ਤੋਂ ਬਾਅਦ ਕਮੇਟੀ ਬਣ ਗਈ, ਕੋਰਟ ਨੇ ਬਣਾਤੀ। ਕੋਰਟ ਨੇ ਫਿਰ ਉਹ ਸਾਰੇ ਜਿਹੜੇ ਕੇਸ ਜਿਹੜੇ ਨੇ ਹੈਂਡਲ ਕੀਤੇ। ਹੁਣ ਕੋਈ ਕੇ ਕੋਈ ਜਗ੍ਹਾ ਛੱਡ ਗਏ ਨੇ ਸੱਜਣ ਜਿਹੜੇ ਰੱਬ ਦੇ ਪਿਆਰੇ ਸੀ, ਕੁਝ ਬੈਠੇ ਨੇ ਚਾਰ ਚੁਫੇਰੇ ਦੇ ਵਿੱਚ, ਕੁਝਾਂ ਦੇ ਕਈਆਂ ਦੇ ਕੇਸ ਚੱਲਣ ਡੇ ਨੇ।
ਹੂੰ। ਹੂੰ।
ਅਸੀਂ ਇਹਨਾਂ ਨੂੰ ਦੋ ਤਿੰਨ ਵਾਰਾਂ ਸੁਨਾਹ ਵੀ ਭੇਜੇ ਵੀ ਆ ਜਾਓ, ਫਿਰ ਨੋਟਿਸ ਵੀ ਦਿੱਤਾ, ਕਮੇਟੀ ਵੱਲੋਂ ਨੋਟਿਸ ਦਿੱਤਾ, ਫਿਰ ਕੋਰਟ ਦਾ ਵੀ ਨੋਟਿਸ ਦਿੱਤਾ, ਪਰ ਇਹ ਨਹੀਂ ਆਏ। ਮੂੰਹ ਪੈਣ ਵਾਲਿਆਂ ਨੂੰ ਕਿੱਥੇ ਆਉਣਾ ਸੀ?
ਹੂੰ।
ਹੁਣ ਹਾਰ ਕੇ ਕੋਰਟ ਦੇ ਵਿੱਚ ਗਏ ਨੇ ਤੇ ਉੱਥੋਂ ਜੋ ਸ਼ਿਵਜੀ ਮਹਾਰਾਜ ਕਰਨਗੇ ਆਪੇ ਫੈਸਲਾ ਅਗਲੇ ਬੰਨੇ ਆ ਜਾਂਦਾ। ਤੇ ਮੈਂ ਤੇ ਇੱਥੇ ਇਹ ਕਹਿੰਦਾ ਵੀ ਜਿਹੜਾ ਜਿਹਨੇ ਨਹੀਂ ਜੀ ਮੈਂ ਮ- ਆਪਣੇ ਆਣ ਕੇ ਵੇਖਿਆ ਉਹ ਵੀ ਵੇਖ ਲਿਆ ਆਣ ਕੇ, ਐਰਕਾ ਕਹਿ ਜੇ ਅਗਲੇ ਸਾਲ ਉਹਦੀ ਮਨਿਆਦ ਪੂਰੀ ਜਿਹੜੀ ਹੈ ਨਾ ਉਹਦੀ ਆਸ ਮੁਰਾਦ ਪੂਰੀ ਹੁੰਦੀ।
ਠੀਕ ਹੈ ਜੀ।
ਸ਼ਿਵਰਾਤਰੀ ਦਾ ਮੇਲਾ ਇੱਥੇ ਲੱਗਦਾ, ਜਨਮ ਅਸ਼ਟਮੀ ਇੱਥੇ ਮਨਾਈ ਜਾਂਦੀ ਆ, ਰਾਮਨੌਮੀ ਇੱਥੇ ਮਨਾਈ ਜਾਂਦੀ ਆ, ਹਨੂੰਮਾਨ ਜਯੰਤੀ ਇੱਥੇ ਮਨਾਈ ਜਾਂਦੀ ਆ, ਵਾ ਸਾਉਣ ਮਹੀਨੇ ਦੇ ਵਰਤ ਸਾਰੇ ਇੱਥੇ ਲੱਗਦੇ ਨੇ।
ਠੀਕ ਹੈ ਜੀ।
ਸ਼ਿਵਰਾਤਰੀ ਬੜੀ ਧੂਮਧਾਮ ਨਾਲ ਹੁੰਦੀ ਆ। ਮੈਂ ਲੋਕਾਂ 'ਚ ਇੰਨਾ ਉਤਸ਼ਾਹ ਆ ਗਿਆ, ਜਾਗਰਤੀ ਆਈ ਆ ਕਿ ਸ਼ਿਵ ਜੀ ਮਹਾਰਾਜ ਦੀ ਮਹਿਮਾ ਜਿਹੜੀ ਅਪਰੰਪਾਰ ਆ ਤੇ ਹਰ ਇੱਕ ਦਾ ਭਲਾ ਹੁੰਦਾ।
ਠੀਕ ਹੈ ਜੀ। ਅੱਛਾ, ਅਕਬਰ ਦੇ ਟਾਈਮ ਦਾ ਮੰਦਿਰ ਹੈ ਇਹ ਮਤਲਬ?
ਅਕਬਰ ਬਾਦਸ਼ਾਹ ਤੇਰਾਂ ਸੌ ਬਿਆਸੀ ਦੀ ਗੱਲ ਕਰ ਰਿਹਾ ਸਰ ਮੈਂ,
ਅੱਛਾ, ਉਸ ਤੋਂ
ਉਸ ਤੋਂ ਪਹਿਲਾਂ ਦਾ
ਉਸ ਤੋਂ ਪਹਿਲਾਂ ਦਾ।
ਉਸ ਤੋਂ ਪਹਿਲਾਂ ਦਾ ਆ।
ਹਾਂ, ਤੇਰਾਂ ਸੌ ਬਿਆਸੀ, ਪੰਦਰਾਂ ਸੌ ਛਿਆਲੀ ਤੇ ਅੱਗੋਂ ਆ ਗਿਆ ਹੁਣ ਤੁਸੀਂ ਵੇਖ ਲਓ ਦੋ ਹਜ਼ਾਰ ਕਿੰਨਾ ਉਹ ਤੋਂ ਬਾਅਦ ਹਾਂ ਪੱਚੀ ਆ ਗਿਆ।
ਅੱਛਾ ਜੀ। ਠੀਕ ਹੈ ਜੀ। ਦੋ ਹਜ਼ਾਰ ਪੱਚੀ ਆ ਗਿਆ ਜੀ।
ਇਹ ਕੋਈ ਛੋਟਾ ਮੋਟਾ ਮੰਦਰ ਨਹੀਂ, ਇਹ ਤੇ ਬਹੁਤ ਪਤਾ ਨਹੀਂ ਪ੍ਰਭੂ ਆਪ ਇੱਥੇ ਆਏ ਨੇ, ਸਮਝ ਲੱਗਦੀ।
ਠੀਕ ਹੈ ਜੀ।
ਤੁਸੀਂ ਤੁਸੀਂ ਅੰਦਰ ਜਾ ਕੇ ਵੇਖੋ, ਇੱਕ ਬੰਦਾ ਹੁਣੇ ਹੀ ਹੈ, ਮੈਂ ਤੁਹਾਨੂੰ ਆਪਣੀ ਗੱਲ ਦੱਸਾਂ, ਅੰਦਰ ਸਫਾਈ ਹੋਣ ਡਈ, ਇੱਕ ਬੰਦਾ ਆਇਆ ਦੀਨਾ ਨਗਰ ਤੋਂ ਮਾਸਟਰ ਸੀ, ਕਹਿੰਦਾ ਯਾਰ ਮੇਰੇ ਦਿਮਾਗ 'ਚ ਪਹਿਲਾਂ ਨਾ ਕੋਈ ਹੋਰ ਕੁਛ ਹੋਣ ਡਿਆ, ਮੈਂ ਅੰਦਰ ਆਇਆ ਤੇ ਮੇਰੀ ਉਹ ਛਾੜ ਜਿਹਾ ਵੱਜਾ, ਮੇਰੀ ਬੜੀ ਸ਼ਾਂਤੀ ਜਿਹੀ ਹੋਈ ਹੈ। ਤੇ ਮੈਂ ਉਹਨੂੰ ਕਿਹਾ ਭਾਈ ਹੁਣ ਤੂੰ ਲੰਗਰ ਛਕ ਕੇ ਜਾਈਂ।
ਹੂੰ।
ਇੱਥੇ ਲੰਗਰ ਦਾ ਕਮੇਟੀ ਨੇ ਪ੍ਰਬੰਧ ਕੀਤਾ, ਰਾਤ ਰਹਿਣ ਦਾ ਪ੍ਰਬੰਧ ਕੀਤਾ, ਹਾਲ ਬਣੇ ਨੇ, ਉੱਪਰ ਕਮਰੇ ਬਣੇ ਨੇ, ਲੋਕਾਂ ਨੇ ਵਾਅਦਾ ਕੀਤਾ ਸੀ। ਤਲਾਬ ਬਣਾਉਣਾ ਸੀ ਤੇ ਉਹ ਥੋੜ੍ਹਾ ਟਰਾਂਸਫਾਰਮ ਦੀ ਸਾਨੂੰ ਪ੍ਰੋਬਲਮ ਆਈ ਖੜ੍ਹੀ ਹੋ ਗਈ ਹੈ, ਇਹ ਕਰਕੇ ਕੰਮ ਰੋਕਤਾ।
ਠੀਕ ਹੈ ਜੀ।
ਲੋਕਾਂ ਦੀ ਹੁਣ ਇਹ ਹੈ ਕਿ ਤਲਾਬ ਬਣਨਾ ਚਾਹੀਦਾ ਇੱਥੇ।
ਠੀਕ ਹੈ ਜੀ।
ਕਾਫੀ ਕੰਮ ਚੱਲ ਰਿਹਾ ਡਿਵੈਲਪਮੈਂਟ।
ਕਾਫੀ ਕੰਮ ਚੱਲ ਰਿਹਾ, ਕੰਮ ਚੱਲ ਰਿਹਾ ਤੇ ਕਾਫੀ ਕੇਸ ਵੀ ਚੱਲ ਰਹੇ ਨੇ।
ਕਾਫੀ ਕੰਮ ਚੱਲਦਾ ਜੀ। ਨਹੀਂ। ਅੱਛਾ ਜੀ।
ਹਾਂ, ਮੇਰੇ ਕੰਮ ਨਹੀਂ ਚੱਲ ਰਹੇ, ਕੇਸ ਵੀ ਚੱਲ ਰਹੇ ਆ।
ਕੇਸ ਵੀ ਬੜੇ ਚੱਲਣ।
ਠੀਕ ਹੈ, ਠੀਕ ਹੈ।
ਤੇ ਝੋਲੀ ਅੱਡੀ ਗਾਲਾਂ ਵੀ ਖਾਈ ਦੀਆਂ, ਕੋਈ ਗੱਲ ਨਹੀਂ, ਐਡੀ ਚਿੰਤਾ ਨਹੀਂ ਕੋਈ, ਭੋਲੇਨਾਥ ਦੀ ਕਿਰਪਾ ਕੋਈ ਨਹੀਂ।
ਠੀਕ ਹੈ ਜੀ।
ਹਾਂ,
ਨਹੀਂ, ਉਹਨਾਂ ਦੇ ਸਿਰ 'ਤੇ ਤਾਂ ਫਿਰ ਬੰਦਾ ਕੁਝ ਕਰ ਲੈਂਦਾ ਨਾ।
ਕੋਈ ਨਹੀਂ, ਸਭ ਕੁਛ ਉਹਨਾਂ ਕਰਨਾ, ਮਾਰਨ ਮਰਨ ਆਪੇ ਕਰਨਾ ਨਾ, ਜਿੰਦਿਆਂ ਵੀ ਰੱਖਣਾ, ਮਾਰਨ ਵੀ ਉਹਨਾਂ ਦਾ ਕੰਮ ਆ।
ਬਿਲਕੁਲ, ਬਿਲਕੁਲ ਜੀ, ਬਿਲਕੁਲ।
ਹਾਂ, ਅਸੀਂ ਬਿਲਕੁਲ ਨਹੀਂ ਪਿੱਠ ਨਹੀਂ ਲੱਗਦੀ।
ਪਿੱਠ ਨਹੀਂ ਲੱਗਣ ਦੇਣੀ ਉਹਨਾਂ ਨੇ।
ਤੇ ਇੱਕ ਹੋਰ ਗੱਲ ਆ ਮੈਨੂੰ ਕਿ ਸਾਡੀ ਨੌ ਮੈਂਬਰੀ ਕਮੇਟੀ ਹੈ, ਪੂਰਾ ਸ਼ਹਿਰ ਕਮੇਟੀ ਹੈ।
ਹਾਂਜੀ। ਹਾਂ। ਹੂੰ।
ਅਸੀਂ ਮੇਰੇ ਕਮੇਟੀ ਨੇ, ਅਸੀਂ ਤਾਂ ਸਿਰਫ ਇੱਥੋਂ ਦੇ ਕੀ ਕਹਿੰਦੇ ਸੇਵਾਦਾਰੀ ਹੈ ਨਾ। ਤੇ ਇਹਦਾ ਇੱਕ ਇੱਕੋ ਹੀ ਮੈਂ ਹੱਲ ਅ, ਤੁਹਾਨੂੰ ਅ, ਮੋਟੀ ਮੋਟੀ ਗੱਲ ਦੱਸ ਰਿਹਾ ਕਿ ਸ਼ਿਵਜੀ ਮਹਾਰਾਜ ਦਾ ਇਹ ਅੱਜ ਜਿਹੜੇ ਦਾ ਤੁਸੀਂ ਚੈਨਲ ਚਲਾਉਣਾ ਵੀ ਸੁਣ ਲੈਣ, ਮੈਂ ਵੀ ਕਹਾਂਗਾ ਭੋਲੇ ਭੰਡਾਰੀ ਦਾ ਇੱਥੋਂ ਦਾ ਪੈਸਾ ਖਾਧਾ ਕਿਸੇ ਦਾ ਭਲਾ ਨਹੀਂ ਹੁੰਦਾ ਮਿੱਠਾ ਯਾਰ ਆ, ਉਹਦਾ ਰਹਿਣਾ ਕੱਖ ਨਹੀਂ ਜਿਹੜਾ ਇਸ ਦਾ ਕੋਈ ਪੈਸਾ ਖਾਂਦਾ।
ਬਿਲਕੁਲ ਬਿਲਕੁਲ।
ਠੀਕ ਹੈ ਜੀ।
ਇਹ ਨਹੀਂ ਛੱਡਦਾ ਕਿਸੇ ਨੂੰ। ਇਹ ਇਹ ਭਾਵੇਂ ਸੱਪ ਦੇ ਰੂਪ 'ਚ ਬੰਦਾ ਮਾਰੇ ਤੇ ਭਾਵੇਂ ਉਹ ਬੈਲ ਮਾਰ ਕੇ ਮਾਰੇ, ਛੱਡਣਾ ਨਹੀਂ ਜਦੋਂ ਤੱਕ ਪੈਸਾ ਖਾਏ।
ਨਹੀਂ, ਸਹੀ ਹੈ ਜੀ। ਠੀਕ ਹੈ ਜੀ।
ਇਹ ਕਰ ਕਮੇਟੀ ਜਿਹੜੀ ਕੰਮ ਕਰ ਰਹੀ ਹੈ, ਲੋਕਾਂ ਦੇ ਸਹਿਯੋਗ ਨਾਲ ਕਰ ਰਹੀ ਹੈ, ਲੋਕਾਂ ਦਾ ਪੈਸਾ ਲੱਗ ਰਿਹਾ ਸੰਗਤ ਦਾ। ਇਹ ਸਾਰਾ ਜਿਹੜਾ ਅੰਦਰ ਜਿਹੜਾ ਕੰਮ ਚੱਲ ਰਿਹਾ ਨਾ, ਇਹ ਸਭ ਤੁਹਾਡੇ ਸੰਗਤ ਦਾ, ਭਗਤਾਂ ਦਾ, ਬਾਹਰੋਂ ਜੋ ਵੀ ਪੈਸਾ ਆਉਂਦਾ ਆਡਰ ਹਿਸਾਬ ਹੁੰਦੇ ਨੇ, ਕਮੇਟੀ ਹਿਸਾਬ ਰੱਖਦੀ ਆ।
ਠੀਕ ਹੈ ਜੀ। ਹਾਂਜੀ।
ਔਰ ਸਾਡੇ ਇੱਥੋਂ ਦਾ ਸਾਡੇ ਜਿਹੜੇ ਸਾਡੇ ਪ੍ਰਸ਼ਾਸਨ ਹੈ, ਐਸ ਡੀ ਐਮ ਸਾਹਿਬ, ਤਹਿਸੀਲਦਾਰ ਸਾਹਿਬ, ਡੀ ਸੀ ਸਾਹਿਬ, ਐਸ ਐਸ ਪੀ ਸਾਹਿਬ, ਇੱਥੋਂ ਦੇ ਜਿਹੜੇ ਲੀਡਰ ਨੇ,
ਇੱਕ ਇੱਕ ਪੈਸੇ ਦੇ ਹਿਸਾਬ ਨਾਲ ਸਭ ਚੱਲਦਾ।
ਹੂੰ।
ਉਹ ਵੀ ਆਣ ਕੇ ਇੱਥੇ ਡਰਦੇ ਨੇ ਕਿ ਸ਼ਿਵ ਜੀ ਮਹਾਰਾਜ ਜਿਹੜੇ ਮੰਦਰ ਆ ਵਧੀਆ ਚੱਲਣ ਡਿਆ ਤੇ ਉਹ ਅਫਸਰ ਸਾਨੂੰ ਬਹੁਤ ਸਾਥ ਦਿੰਦੇ, ਪ੍ਰਸ਼ਾਸਨ ਦਾ ਬਹੁਤ ਸਾਨੂੰ ਸਾਥ ਹੈ।
ਠੀਕ ਹੈ ਜੀ।
ਪੁਲਿਸ ਦਾ ਸਾਥ ਹੈ, ਐਸਐਸਪੀ ਸਾਹਿਬ ਦਾ, ਡੀਸੀ ਸਾਹਿਬ ਦਾ, ਹਰ ਬੰਦੇ ਦਾ ਸਾਨੂੰ ਬਹੁਤ ਸਾਥ ਹੈ। ਤੇ ਆਣ ਕੇ ਕੰਮ ਵੀ ਸਾਡਾ ਸਾਡਾ ਕੰਮ ਵੇਖ ਸਕਦੇ ਨੇ, ਚੈੱਕ ਕਰ ਸਕਦੇ ਆ, ਕੋਈ not very ਕੋਈ ਇਨਕਾਰੀ ਨਹੀਂ।
ਠੀਕ ਹੈ ਜੀ। ਠੀਕ ਹੈ ਸਰ। ਗੁੰਬਦ ਜਿਹੜਾ ਬਣਿਆ ਆ?
ਮੈਂ ਪਹਿਲਾਂ ਤੁਹਾਨੂੰ ਬੇਨਤੀ ਕੀਤੀ, ਜਿਹੜਾ ਉੱਪਰ ਗੁੰਬਦ ਬਣਿਆ ਨਾ, ਇਹ ਮਹਾਰਾਜ ਖੜਕ ਸਿੰਘ ਨੇ ਬਣਾਇਆ ਆਪ।
ਹਾਂਜੀ। ਅੱਛਾ ਜੀ।
ਇਹਦੇ ਥੱਲੇ ਮਸਜਿਦ ਵਾਲਾ, ਇਹਦੇ ਜਿਹੜੇ ਇਹਦੇ ਜਿਹੜੇ ਥੱਲੇ ਦੋ ਗੁੰਬਦ ਨੇ।
ਅੱਛਾ ਜੀ।
ਇਹਦੇ ਥੱਲੇ ਮਸਜਿਦ ਗੁੰਬਦ ਦੇ ਉੱਪਰ ਗੁੰਬਦ ਬਣਿਆ।
ਗੁੰਮਟ ਦੇ ਉੱਪਰ ਗੁੰਮਟ ਬਣਿਆ ਆ।
ਪਹਿਲਾਂ ਅਕਬਰ ਨੇ ਬਣਾਇਆ ਜਿਹੜਾ ਥੱਲੇ ਵਾਲਾ।
ਅਕਬਰ ਨੇ ਬਣਾਇਆ, ਉਹਨਾਂ ਨੇ ਆਪਣੇ ਢੰਗ ਦਾ ਮਸਜਿਦ ਟਾਈਪ ਬਣਾਤਾ।
ਅੱਛਾ, ਬੇਸਿਕਲੀ ਅਕਬਰ ਨੇ ਸ਼ਿਵ ਮੰਦਿਰ ਬਣਾਇਆ ਇਹ ਇਹ ਕਹਿ ਸਕਦੇ ਹਾਂ ਆਪਾਂ।
ਹਾਂ ਹਾਂ ਬਿਲਕੁਲ ਬਿਲਕੁਲ।
ਕਹਿ ਸਕਦੇ।
ਫਿਰ ਜਿਹੜਾ ਅੰਦਰ ਮੰਦਰ ਹੈ, ਇਹਦੇ ਨਾਲ ਦਾ ਤੁਹਾਨੂੰ ਅੰਦਰ ਪੂਰੇ ਇੰਡੀਆ 'ਚ ਨਹੀਂ ਮਿਲ ਸਕਦਾ, ਜਿਹੜੀ ਅੰਦਰ ਹੀ ਲੁੱਕ ਹੈ।
ਅੱਛਾ ਜੀ। ਠੀਕ ਹੈ ਜੀ।
ਹਾਂਜੀ ਹਾਂਜੀ। ਇਹ ਮੰਦਰ ਬਹੁਤ ਇਤਿਹਾਸਕ ਮੰਦਰ ਹੈ। ਸਾਰੀ ਛੋਟੀ ਇੱਟ ਦਾ ਬਣਿਆ, ਨਿੱਕੀ ਨਿੱਕੀ ਇੱਟ ਆ, ਚੂਨੇ ਦੀ ਚੂਨੇ ਨਾਲ ਲੱਗੀ ਤੇ ਤੇ ਮਾਂਹ ਦੀ ਦਾਲ ਦਾ ਇਹ ਮੰਦਰ ਬਣਿਆ, ਮਾਂਹ ਦੀ ਦਾਲ ਦਾ।
ਮਾਵਾਂ ਜੀ ਦਾ।
ਅੱਛਾ ਜੀ, ਮਹਾਂ ਦੀ ਦਾਲ ਨਾਲ।
ਹਾਂਜੀ, ਮਾਂਹ ਦੀ ਦਾਲ।
ਕਿਆ ਬਾਤ ਹੈ। ਨਹੀਂ, ਪਹਿਲੀ ਗੱਲ ਤਾਂ ਇਹ ਬਹੁਤ ਵੱਡੀ ਗੱਲ ਹੈ ਕਿ ਅਕਬਰ ਵੱਲੋਂ ਸਮੇਂ ਦਾ ਮੰਦਿਰ ਉਹਨਾਂ ਉਹਨਾਂ ਵੱਲੋਂ ਤਿਆਰ ਕੀਤਾ ਗਿਆ ਆ।
ਹਾਂਜੀ ਹਾਂਜੀ
ਹਾਂਜੀ।
ਤੇ ਸ਼ੁਕਰੀਆ ਅੰਕਲ ਜੀ, ਧੰਨਵਾਦ ਤੁਹਾਡਾ, ਬਹੁਤ ਬਹੁਤ ਧੰਨਵਾਦ।
ਠੀਕ ਹੋ।
ਇਹ ਦੋਸਤੋ, ਇਹ ਜ਼ਿਲ੍ਹਾ ਗੁਰਦਾਸਪੁਰ ਆ ਜੀ।
ਜ਼ਿਲ੍ਹਾ
ਹਾਂਜੀ, ਲੱਗਦਾ ਪਿੰਡ ਕਲਾਨੌਰ,
ਜ਼ਿਲ੍ਹਾ ਗੁਰਦਾਸਪੁਰ, ਤਕਰੀਬਨ ਕਲਾਨੌਰ ਬਾਈ ਕਿਲੋਮੀਟਰ ਪੈਂਦਾ ਆ।
ਛੱਬੀ ਕਿਲੋਮੀਟਰ।
ਛੱਬੀ ਕਿਲੋਮੀਟਰ ਜੀ, ਛੱਬੀ ਕਿਲੋਮੀਟਰ।
ਹਾਂਜੀ। ਇੱਕ ਕਲਾਨੌਰ ਇੱਥੇ ਇੱਕ ਹੋਰ ਇਤਿਹਾਸਕ ਚੀਜ਼ ਹੈ।
ਹਾਂਜੀ।
ਸਾਡੇ ਇੱਥੇ ਕਲਾਨੌਰ 'ਚ ਵੇਖੋ, ਇਹ ਕਲਾਨੌਰ ਨਹੀਂ ਗਾ, ਇਹ ਸਵਰਗ ਆ।
ਅੱਛਾ ਜੀ।
ਸਾਡੇ ਇੱਥੇ ਸਾਡੇ ਘਰਾਂ ਦੇ ਲਾਗੇ ਬਾਬਾ ਬੰਦਾ ਸਿੰਘ ਬਹਾਦਰ ਜੀ, ਜਿਹੜੇ ਗੁਰੂ ਮਹਾਰਾਜ ਦੀ ਜਗ੍ਹਾ ਇੱਥੇ ਗੁਰਦੁਆਰਾ ਹੈ, ਉਹਦੀ ਖੂਹੀ ਹਜੇ ਵੀ ਇੱਥੇ ਹੈਗੀ।
ਹਾਂ।
ਉਹਦਾ ਇੰਨਾ ਮਿੱਠਾ ਪਾਣੀ ਆ, ਉਹ ਨਹੀਂ ਬੰਦ ਹੋਈ। ਲੁੱਕ ਥੋੜ੍ਹੀ ਬਦਲੀ ਉਹਨਾਂ ਨੇ, ਕਿਉਂਕਿ ਉਹ ਸਮੇਂ ਦੇ ਹਿਸਾਬ ਨਾਲ ਗੁਰਦੁਆਰਾ ਵੱਡਾ ਕੀਤਾ। ਉੱਥੇ ਵੀ ਬਹੁਤ ਦੁਨੀਆ ਆਉਂਦੀ ਹੈ।
ਫਿਰ ਬਾਬਾ ਲਾਲ ਜੀ ਦਾ ਤਪ ਸਥਾਨ ਆ।
ਫਿਰ ਇੱਥੇ ਥੋੜ੍ਹੀ ਦੂਰ 'ਤੇ ਕਿਰਨ ਨਾਲਾ, ਜਿੱਥੋਂ ਦਾ ਮਹਾਰਾਜ ਨੇ ਵਰਦਾਨ ਮਿਲਿਆ ਦਾ ਵੀ ਜਿਨ੍ਹਾਂ ਨੇ ਹਰਿਦੁਆਰ ਨਹੀਂ ਜਾਣਾ, ਉਹ ਥੋੜ੍ਹੀ ਜਗ੍ਹਾ ਦੇ ਵਿੱਚ ਉਹ ਜਿਹੜਾ ਇੱਥੋਂ ਇਸ਼ਨਾਨ ਕਰਦਾ, ਉਹ ਹਰਿਦੁਆਰ ਦਾ ਇਸ਼ਨਾਨ ਕਰ ਲਿਆ ਗੰਗਾ ਦਾ। ਉੱਥੇ ਚੁਰਾਸੀ ਸਾਲ ਬਾਬਾ ਲਾਲ ਜੀ ਮਹਾਰਾਜ ਨੇ ਇੱਥੇ ਤਪ ਤਪੱਸਿਆ ਕੀਤੀ ਹੈ।
ਫਿਰ ਧਿਆਨ।
ਇੱਥੋਂ ਕਾਇਆ ਬਦਲ ਕੇ ਧਿਆਨ ਕੀਤਾ, ਫਿਰ ਧਿਆਨਪੁਰ ਚਲ ਗਏ। ਜਿਹੜੇ ਧਿਆਨਪੁਰ ਜਾਂਦੀ ਸੰਗਤ, ਉਹ ਇੱਥੇ ਵੀ ਆਉਂਦੀ ਮੱਥਾ ਟੇਕਣ, ਇੱਥੇ ਮਹਾਰਾਜ ਬੈਠੇ ਨੇ।
ਠੀਕ ਹੈ ਜੀ।
ਸਭ ਤੋਂ ਵੱਡੀ ਜਗ੍ਹਾ ਉਹ ਵੀ ਇੱਥੇ।
ਠੀਕ ਹੈ ਜੀ।
ਅਤੇ ਉੱਥੇ ਲੋਕੀ ਦੁਨੀਆ ਮੰਦਰੇ ਆਉਂਦੇ ਨੇ ਗੱਡੀਆਂ ਭਰ ਕੇ, ਇੱਥੋਂ ਵੀ ਜਾਂਦੇ ਨੇ, ਉੱਥੋਂ ਵੀ ਆਉਂਦੇ, ਮਤਲਬ ਕਿ ਲੋਕੀ ਫਿਰ ਕੇ ਮੱਥਾ ਟੇਕਦੇ। ਇੱਕ ਕਿਰਨ ਆ ਇੱਥੇ, ਇਹ ਸੱਪ ਵਾਂਗਾ ਪੈਲਦੀ ਆ। ਉਹ ਕਿਰਨ ਦਾ ਕਿਸੇ ਦਰਿਆ ਦਾ, ਕਿਸੇ ਨਾਲੇ ਦਾ ਕੋਈ ਪਾਣੀ ਲੱਗਦਾ, ਸਿਰਫ ਉਹਨੂੰ ਅਤੇ ਉਹਨੂੰ ਉਹ ਸੇਮ ਦਾ ਹੀ ਪਾਣੀ ਆ।
ਠੀਕ ਹੈ ਜੀ। ਠੀਕ ਹੈ ਭਾਜੀ, ਸ਼ੁਕਰੀਆ ਜੀ, ਧੰਨਵਾਦ ਜੀ।
ਧੰਨਵਾਦ।
ਲੋ ਦੋਸਤੋ, ਵੀਡੀਓ ਚੰਗੀ ਲੱਗੀ ਵੱਧ ਤੋਂ ਵੱਧ ਸ਼ੇਅਰ ਕਮੈਂਟ।